Scorpio 'ਚ ਵੱਜੀ ਬੱਸ, ਹੋ ਗਿਆ ਫਿਰ ਹੰਗਾਮਾ। ਗਰਮੀ ਦੇ ਕਾਰਨ ਬੱਚਿਆਂ ਦੀ ਵੀ ਨਿਕਲੀਆਂ ਚੀਕਾਂ, ਰੋਡ ਹੋ ਗਿਆ ਪੂਰਾ ਜਾਮ। ਫਿਰੋਜ਼ਪੁਰ ਤੋਂ ਤੁਹਾਡੇ ਨਾਲ ਖਬਰ ਸਾਂਝੀ ਕਰ ਰਹੇ ਹਾਂ, ਜਿੱਥੇ Scorpio 'ਚ ਬੱਸ ਵੱਜੀ ਹੈ। ਜੀ ਹਾਂ ਦੋਸਤੋ, ਜਿਸ ਦੇ ਕਾਰਨ ਕਾਫੀ ਹੰਗਾਮਾ ਦੇਖਣ ਨੂੰ ਮਿਲਿਆ। ਦੱਸਦੀ ਕਿ ਐਕਸੀਡੈਂਟ ਦੇ ਕਾਰਨ ਕਈ ਦੂਰ ਤੱਕ ਜਾਮ ਲੱਗਿਆ। ਜਾਮ ਦੇ ਵਿੱਚ ਫੌਜ ਦੀ ਐਂਬੂਲੈਂਸ ਵੀ ਫਸ ਗਈ ਅਤੇ ਗਰਮੀ ਦੇ ਕਾਰਨ ਸਕੂਲੀ ਬੱਚਿਆਂ ਦੀਆਂ ਚੀਕਾਂ ਨਿਕਲ ਗਈਆਂ। ਤਸਵੀਰਾਂ ਦੇਖ ਰਹੇ ਹੋ, ਤਸਵੀਰਾਂ ਦਿਖਾ ਰਹੇ ਹਾਂ ਆਖਰ ਕਿਸ ਪ੍ਰਕਾਰ ਪੂਰੇ ਤਰੀਕੇ ਦੇ ਨਾਲ ਸੜਕ ਜਾਮ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਦੇ ਬਾਰੇ ਜਦੋਂ ਕੰਡਕਟਰ ਦੇ ਨਾਲ ਗੱਲ ਹੋਈ ਤਾਂ ਕੰਡਕਟਰ ਵੱਲੋਂ ਕਿਹਾ ਜਾ ਰਿਹਾ ਹੈ ਕਿ ਅਸੀਂ ਇੱਕ ਮੋਟਰਸਾਈਕਲ ਨੂੰ ਬਚਾਉਣ ਦੇ ਚੱਕਰ 'ਚ ਬੱਸ ਥੋੜੀ ਸਾਈਡ 'ਚ ਲੈ ਰਹੇ ਸੀਗੇ, ਪਰ Scorpio ਵਾਲਾ ਬਿਲਕੁਲ ਵੀ ਸਾਈਡ ਨਹੀਂ ਦਿੱਤੀ, ਜਿਸ ਤੋਂ ਬਾਅਦ ਬੱਸ ਸੀਗੀ ਜਿਹੜੀ ਕਿ Scorpio ਦੇ ਵਿੱਚ ਜਾ ਕੇ ਵੱਜਦੀ ਆ। ਪਰ ਦੂਜੇ ਪਾਸੇ ਜੇਕਰ Scorpio ਦੇ ਮਾਲਕ ਦੇ ਨਾਲ ਗੱਲ ਹੋਈ ਤਾਂ ਉਹ ਉਹਨਾਂ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਇਹ ਜਿਹੜੀ ਰੋਡ ਆ, ਲਿੰਕ ਰੋਡ ਆ, ਜਿਸ ਦੇ ਉੱਤੇ ਬੱਸਾਂ ਦਾ ਚੱਲਣਾ ਬਿਲਕੁਲ ਵੀ ਅਲਾਊਡ ਨਹੀਂ ਆ, ਪਰ ਫਿਰ ਵੀ ਇਹ ਬੱਸਾਂ ਇਸ ਰੋਡ ਤੇ ਲੈ ਕੇ ਆਉਂਦੇ ਨੇ। ਸੋ ਦੋਸਤੋ, ਇਹਨਾਂ ਦਾ ਇਸ ਮਾਮਲੇ ਦੇ ਵਿੱਚ ਇਹਨਾਂ ਦਾ ਕਾਫੀ ਝਗੜਾ ਹੋਇਆ, ਹੰਗਾਮਾ ਦੇਖਣ ਨੂੰ ਮਿਲਿਆ। ਪਰ ਇਸ ਸਾਰੇ ਮਾਮਲੇ ਤੋਂ ਬਾਅਦ ਕੰਡਕਟਰ ਵੱਲੋਂ ਹੋਰ ਕੀ ਕਿਹਾ ਗਿਆ ਤੇ Scorpio ਵਾਲੇ ਵੱਲੋਂ ਹੋਰ ਕੀ ਕਿਹਾ ਗਿਆ, ਤੁਸੀਂ ਇੱਕ ਵਾਰ ਸੁਣ ਸਕਦੇ ਹੋ।
ਸੜਕ ਤੇ ਇਹ ਹਾਦਸਾ ਹੋਇਆ?
ਮੈਂ ਮਲਕੀਤ ਸਿੰਘ ਮੇਰਾ ਨਾਂ ਜੀ, ਬਾਗੀ ਹਸਪੀਟਲ ਤੋਂ ਜੇ ਸਦਰ ਥਾਣੇ ਨੂੰ ਲਿੰਕ ਰੋਡ ਜਾਂਦੀ ਹੈ, ਜੇਲ੍ਹ ਦੇ ਬਿਲਕੁਲ ਨਾਲ। ਇੱਥੋਂ ਮੈਂ ਜਾ ਰਿਹਾ ਸੀ ਸਦਰ ਥਾਣੇ ਵਾਲੀ ਸਾਈਡ ਨੂੰ ਲਿੰਕ ਰੋਡ ਤੇ, ਅੱਗੋਂ ਬੱਸ ਆਈ, ਬੱਸ ਨੇ ਯਕਦਮ ਬੱਸ ਵੱਢ ਦਿੱਤੀ। ਮੇਰੀ ਗੱਡੀ ਦੀ ਬੈਕ ਸਾਈਡ ਤੋਂ ਲਾਈਟ ਟੁੱਟ ਗਈ, ਨੁਕਸਾਨ ਕਾਫੀ ਕਰਤਾ ਹੈ। ਜੇ ਮੈਂ ਡਰਾਈਵਰ ਨੂੰ ਕਿਹਾ, ਡਰਾਈਵਰ ਕੋ ਮੰਦਾ ਚੰਗਾ ਬੋਲਿਆ ਹੈ। ਤੇ ਜਦੋਂ ਕਿ ਮੈਨੂੰ ਪ੍ਰਸ਼ਾਸਨ ਨੇ ਜੋ ਪ੍ਰੋਸੈਸ ਹੁੰਦਾ ਪਤਾ ਲੱਗਿਆ ਵੀ ਲਿੰਕ ਰੋਡ ਹੈ, ਇਹ ਬੱਸਾਂ ਦਾ ਰੂਟ ਨਹੀਂ ਹੈਗਾ, ਪਰ ਫਿਰ ਵੀ ਬੱਸ ਵਾਲਾ ਬੱਸਾਂ ਟਪਾ ਰਹੇ ਨੇ, ਜਦੋਂ ਕਿ ਹੈਵੀ ਵਹੀਕਲ ਟ੍ਰੈਫਿਕ ਰੋਕ ਰਹੀ ਹੈ, ਟ੍ਰੈਫਿਕ ਵਾਲੇ ਰੋਕ ਰਹੇ ਨੇ, ਪਰ ਇਹ ਵੀ ਤਾਂ ਹੈਵੀ ਹੈ ਨਾ। ਲਿੰਕ ਰੋਡ ਤੋਂ ਜਾ ਕੇ ਬੱਚਿਆਂ ਸਕੂਲ ਸਾਹਮਣੇ ਆ, ਉੱਥੇ ਨੁਕਸਾਨ ਕਰਦੇ ਪਏ ਨੇ। ਇਹ ਛੁੱਟੀ ਦਾ ਟਾਈਮ ਹੀ ਕੁਛ ਨਹੀਂ ਵੇਖਿਆ ਉਹਨੇ ਸਾਡਾ ਮੇਰੀ ਬਾਤ ਮੇਰਾ ਨੁਕਸਾਨ ਕੀਤਾ, ਮੇਰੀ ਗੱਡੀ ਦਾ ਨੁਕਸਾਨ ਕੀਤਾ।
ਛੁੱਟੀ ਦਾ ਟਾਈਮ ਹੈ ਜੀ, ਇਹਨਾਂ ਨਾ ਤਾਂ ਬੱਚੇ ਵੇਖੇ ਨੇ।
ਉਹਦੇ 'ਚ ਮੈਂ ਭੱਜ ਕੇ ਬਾਹਰ ਨਾ ਨਿਕਲਦਾ, ਰੌਂਗ ਸਾਈਡ ਜਾ ਕੇ ਤੇ ਉਹ ਸਾਡਾ ਮੇਰਾ ਵੀ ਕੋਈ ਨੁਕਸਾਨ ਕਰਨਾ।
ਇਹ ਤਾਂ ਬੱਸਾਂ ਅਕਸਰ ਹੀ ਇੱਥੋਂ ਨਿਕਲਦੀਆਂ ਨੇ।
ਪਰ ਬੱਸਾਂ ਅਲਾਉ ਨਹੀਂ ਹੈਗੀਆਂ, ਟ੍ਰੈਫਿਕ ਪੁਲਿਸ, ਜ਼ਿਲ੍ਹਾ ਪੁਲਿਸ, ਟ੍ਰੈਫਿਕ ਪੁਲਿਸ ਕੁਛ ਨਹੀਂ ਕਰ ਰਹੀ ਇਹਨਾਂ ਬਾਰੇ। ਤਾਂ ਆਖਰਕਾਰ ਛੇਤੀ ਥੋੜੇ ਦਿਨਾਂ ਬਾਅਦ ਇੱਥੇ ਹਾਦਸਾ ਵੇਖਣ ਨੂੰ ਮਿਲਦਾ ਹੈ ਬੱਸਾਂ ਨਾਲ ਹੀ। ਤੇ ਕੋਈ-
ਕਿੰਨਾ ਕੁ ਨੁਕਸਾਨ ਜਿਹੜਾ ਤੁਹਾਡਾ ਹੋਇਆ?
ਮੇਰਾ ਤਕਰੀਬਨ ਦਸ ਬਾਰਾਂ ਹਜ਼ਾਰ ਦਾ ਨੁਕਸਾਨ ਹੋ ਗਿਆ ਜੀ।
ਡਰਾਈਵਰ ਨਾਲ ਕੋਈ ਗੱਲਬਾਤ ਹੋਈ ਆ?
ਡਰਾਈਵਰ ਕੋਈ ਡਾਹ ਨਹੀਂ ਦੇ ਰਿਹਾ, ਕੋਈ ਗੱਲਬਾਤ ਨਹੀਂ ਕਰ ਰਿਹਾ, ਅੱਗੋਂ ਅਪਸ਼ਬਦ ਬੋਲ ਰਹੇ ਨੇ।
ਹੁਣ ਕੀ ਮੰਗ ਕਰਦੇ ਹੋ?
ਮੈਂ ਤਾਂ ਪ੍ਰਸ਼ਾਸਨ ਤੋਂ ਮੰਗ ਕਰਨਾ ਜਿਹੜਾ ਕਿ ਬੱਸਾਂ ਰੂਟ ਬੰਦ ਕੀਤਾ ਜਾਵੇ ਇੱਥੋਂ, ਤੇ ਨੰਬਰ ਦੋ ਜਿਹੜੀ ਹੈਗੀ ਬੱਸਾਂ ਦੇ ਖਿਲਾਫ ਕਾਰਵਾਈ ਕਰਕੇ ਤੇ ਮੇਰਾ ਨੁਕਸਾਨ ਭਰਪਾਈ ਕਰਾਇਆ ਜਾਵੇ।
ਨੁਕਸਾਨ ਤੁਹਾਡਾ ਜਿਹੜਾ ਇਹ ਕਿਸ ਤਰ੍ਹਾਂ ਬੱਸ ਲੱਗੀ ਹੈ?
ਹਾਂ ਵੀਰ ਜੀ, ਸਤਿ ਸ੍ਰੀ ਅਕਾਲ ਜੀ। ਗੱਡੀ ਆ ਰਹੀ ਆ, ਸਕੂਲ ਆ ਜੀ। ਇਧਰਲੇ ਪਾਸੇ ਮੋਟਰਸਾਈਕਲ ਖੜਾ ਸੀਗਾ, ਪਰਲੀ ਸਾਈਡ ਵੀਰ ਗੱਡੀ ਲੈ ਕੇ ਆ ਰਿਹਾ ਜੀ। ਇਧਰਲੇ ਪਾਸੇ ਮੋਟਰਸਾਈਕਲ ਖੜਾ ਸੀ, ਜਦੋਂ ਬੱਸ ਅੱਗੋਂ ਮਾੜਾ ਜਿਹਾ ਮੋਟਰਸਾਈਕਲ ਨੂੰ ਦਬਾ ਕੇ ਪਰਲੇ ਪਾਸੇ ਘੁੰਮੀ ਆ, ਉਹਨਾਂ ਨੇ ਆਪਣੀ ਗੱਡੀ ਮਾਸਾ ਵੀ ਸੜਕ ਤੋਂ ਨਹੀਂ ਥੱਲੇ ਤਾਰੀ, ਉਹ ਉੱਥੇ ਹੀ ਖੜੀ ਕੀਤੀ। ਤੁਸੀਂ ਪਰਲੀ ਸਾਈਡ ਵੇਖ ਸਕਦੇ ਹੋ ਕਿੰਨੀ ਬਚੀ ਆ ਜੀ। ਤੇ ਉੱਥੇ ਉਸ ਦੇ ਕਾਰਨ ਮਾੜੀ ਜਿਹੀ ਗੱਡੀ ਨਾਲ ਟੱਚ ਹੋਈ ਹੈ, ਉਤਰਦਿਆਂ ਸਾਰ ਹੀ ਆ ਕੇ ਡਰਾਈਵਰ ਨੂੰ ਮਾੜਾ ਚੰਗਾ ਬੋਲੇ ਨੇ ਜੀ, ਜਿਸ ਕਰਕੇ ਇਹ ਗੱਡੀ ਰੋਕਤੀ ਆ ਵੀ ਚਲੋ ਕਾਰਵਾਈ ਹੋ ਜਾਏਗੀ, ਤੁਸੀਂ ਕਾਹਲੇ ਨਾ ਪਾਓ। ਜਿਹੜੀ ਮੇਨ ਗੱਲ ਇਹ ਹੈ ਸਰ ਜੀ।
ਇਹ ਰੂਟ ਜਿਹੜਾ ਬੱਸਾਂ ਵਾਲਾ ਰੂਟ ਹੈ ਇਹ?
ਹਾਂਜੀ ਹਾਂਜੀ ਸਰ ਜੀ, ਸ਼ਹਿਰ ਦਾ ਰੂਟ ਆ, ਸ਼ਹਿਰ ਦੇ ਦਿੱਤਾ ਹੋਇਆ ਰੂਟ ਜੀ, ਇੱਧਰ ਦੀ ਰਸਤਾ ਦਿੱਤਾ ਹੋਇਆ ਗੱਡੀਆਂ ਨੂੰ ਸਰ।
ਪਰ ਲੋਕਾਂ ਦਾ ਕਹਿਣਾ ਕਿ ਇਹ ਰੂਟ ਜਿਹੜਾ ਬੱਸਾਂ ਦਾ ਨਹੀਂ ਗਾ, ਫਿਰ ਵੀ ਇੱਥੋਂ ਬੱਸਾਂ ਜਿਹੜੀਆਂ
ਨਹੀਂ ਸਰ ਜੀ, ਡੀਸੀ ਸਾਹਿਬ ਦੀ ਮਨਜ਼ੂਰੀ ਨਾਲ ਜਦੋਂ ਸ਼ਹਿਰ ਗੱਡੀਆਂ ਆਉਣ ਲੱਗੀਆਂ, ਡੀਸੀ ਸਾਹਿਬ ਦੀ ਮਨਜ਼ੂਰੀ ਨਾਲ ਇਹ ਰੂਟ ਮਿਲਿਆ ਜੀ। ਤੁਸੀਂ ਐਸ ਸਾਈਡ ਗੱਡੀਆਂ ਲੈ ਕੇ ਆਓ ਸਰ ਜੀ।
ਇਹ ਮਿਲਿਆ ਹੋਇਆ।
ਹਾਂਜੀ, ਮਿਲਿਆ ਹੋਇਆ ਸਰ ਜੀ, ਸ਼ਹਿਰ ਗੱਡੀਆਂ ਆਉਣ ਲੱਗੀਆਂ ਨੇ ਜੀ। ਪਹਿਲਾਂ ਸਰ ਜੀ ਛਾਉਣੀ ਤੋਂ ਗੱਡੀਆਂ ਮੁੜਦੀਆਂ ਸੀ ਜੀ।